ਕਿ ਉਮੀਦਵਾਰਾਂ ਦਾ ਆਪਣੀ ਪਾਰਟੀਆਂ 'ਚ ਆਪਣੇ ਜਿਹੜੇ ਵਰਕਰ ਜੱਦੀ ਕੰਮ ਕਰ ਰਹੇ ਨੇ, ਉਹਨਾਂ ਦਾ ਘਾਟਾ ਪੈ ਚੁੱਕਾ ਹੈ, ਹਰ ਪਾਰਟੀ ਨੂੰ ਇੱਧਰ ਉੱਧਰ ਲੱਭਣੇ ਪੈ ਰਹੇ ਉਮੀਦਵਾਰ।
ਪੰਜਾਬ 'ਚ ਮਾਨ ਸਾਹਿਬ ਦੀ ਅਗਵਾਈ 'ਚ 2 ਸਾਲਾਂ 'ਚ ਜੋ ਲੋਕ ਹਿੱਤ ਵਾਸਤੇ ਕੰਮ ਹੋਏ ਆ, ਨੌਜਵਾਨਾਂ ਨੂੰ ਨੌਕਰੀਆਂ ਤੋਂ ਲੈ ਕੇ ਕਿਸਾਨੀ ਨੂੰ ਮਜ਼ਬੂਤ ਕਰਨ ਲਈ ਰੋਜ਼ਗਾਰ ਦੇਣ ਤੋਂ ਇਲਾਵਾ ਜਿਸ ਤਰੀਕੇ ਨਾਲ ਕਰਪਸ਼ਨ ਤੇ ਠੱਲ ਪਈ ਆ, ਆਮ ਸਧਾਰਨ ਵਰਗਾਂ ਨੂੰ ਬਿਜਲੀ ਫ੍ਰੀ ਦੇ ਕੇ ਘਰ ਘਰ ਰਾਸ਼ਨ ਦੇਣ ਦੀ ਸਕੀਮ ਸ਼ੁਰੂ ਕਰਕੇ ਤਮਾਮ ਉਪਰਾਲੇ ਮਾਨ ਸਾਹਿਬ ਦੀ ਸਰਕਾਰ ਨੇ ਕੀਤੇ ਆ। ਇੱਕ ਇੱਕ ਇਸ ਏਜੰਡੇ ਨਾਲ ਅਸੀਂ ਹਰੇਕ ਘਰ ਦਾ ਕੁੰਡਾ ਖੜਕਾਵਾਂਗੇ। ਜਿਹੜੇ ਲੋਕ ਸਿਰਫ ਤੇ ਸਿਰਫ ਰਾਜਨੀਤਿਕ ਲਾਹਾ ਲੈਣ ਲਈ ਪਾਰਟੀਆਂ 'ਚ ਅਦਲਾ ਬਦਲੀ ਕਰ ਰਹੇ ਆ, ਉਹ ਵੀ ਪੰਜਾਬ ਦੇ ਲੋਕ ਸਬਕ
कंग साहब, क्या सोच लेके चले हैं?
ਬਸ ਲਾਸਟ ਹੈ ਨਾ।
हाँ, लास्ट सर, अब क्या सोच लेके चलेंगे आनंदपुर साहब के लोगों के लिए? खुद का क्या विजन लेके चले जो लोगों के बीच में जाएंगे आप?
देखिए, सबसे बड़ी बात है कि श्री अनंतपुर साहब की जो पवित्र धरती है, वहां टूरिज्म की अपार संभावनाएं। हमारे पुआध जो एरिया पड़ता है रोपड़ से मोहाली, वहां नहरी पानी अभी तक नहीं दिया गया। बलाचौर से लेकर बंगा नवां शहर में फुटबॉल, वॉलीबॉल का इतना बड़ा टैलेंट है और रोपड़ और श्री अनंतपुर साहब में वाटर गेम का इतना बड़ा टैलेंट है कि किसी ने इस तरफ ध्यान नहीं दिया। इन तमाम इश्यूज के साथ साथ देश के संविधान के अनुसार जो फेडरल स्ट्रक्चर में स्टेट्स का राइट है, उसको प्रोटेक्ट करने की लड़ाई भी पार्लियामेंट में लड़ेंगे। ਪਾਵਨ ਤੇ ਪਵਿੱਤਰ ਸਥਾਨ ਸਿੰਘ ਸ਼ਹੀਦਾਂ ਗੁਰਦੁਆਰਾ ਸਾਹਿਬ, ਅੱਜ ਅਸੀਂ ਸਾਡੇ ਮੋਹਾਲੀ ਤੋਂ ਸਤਿਕਾਰਯੋਗ ਐਮਐਲਏ ਸਰਦਾਰ ਕੁਲਵੰਤ ਸਿੰਘ ਜੀ, ਜ਼ਿਲ੍ਹਾ ਪ੍ਰਧਾਨ ਮੈਡਮ ਪ੍ਰਭਜੋਤ ਕੌਰ ਜੀ ਔਰ ਆਮ ਆਦਮੀ ਪਾਰਟੀ ਦੇ ਸਾਰੇ ਹੀ ਬਹੁਤ ਹੀ ਸਤਿਕਾਰਯੋਗ ਸਾਥੀ, ਪੰਜਾਬ ਚੋਂ ਵੱਖ-ਵੱਖ ਥਾਵਾਂ ਤੋਂ ਆਏ ਸਾਥੀ, ਅੱਜ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਅਸੀਂ ਆਪਣੇ ਚੋਣ ਮੁਹਿੰਮ ਦੀ ਜਿਹੜੀ ਆ ਸ਼ੁਰੂਆਤ ਕਰਨ ਜਾ ਰਹੇ ਹਾਂ। ਇਸ ਸਥਾਨ ਤੋਂ ਬਾਅਦ ਹੁਣ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ, ਜਿਹੜਾ ਪਾਰਟੀ ਨੇ ਮੈਨੂੰ ਚੋਣ ਲੜਨ ਦਾ ਮੌਕਾ ਦਿੱਤਾ ਆ, ਉਹਦੇ ਲਈ ਸਭ ਤੋਂ ਪਹਿਲਾਂ ਮੈਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਤੇ ਮਾਤਾ ਨੈਣਾ ਦੇਵੀ ਜਾ ਕੇ ਸਾਰੇ ਸਤਿਕਾਰਯੋਗ ਐਮਐਲਏ ਸਾਹਿਬਾਨਾਂ ਨਾਲ ਨਤਮਸਤਕ ਹੋਵਾਂਗੇ ਔਰ ਚੋਣ ਮੁਹਿੰਮ ਦਾ ਆਗਾਜ਼ ਕਰਾਂਗੇ। ਜਿੱਥੇ ਮੈਂ ਗੁਰੂ ਸਾਹਿਬ ਦਾ, ਪਰਮਪਿਤਾ ਪਰਮੇਸ਼ਵਰ ਦਾ ਧੰਨਵਾਦ ਕਰਦਾ ਹਾਂ, ਉਹਦੇ ਨਾਲ ਨਾਲ ਮੈਂ ਸਾਡੀ ਪਾਰਟੀ ਦੇ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਅਤੇ ਪੰਜਾਬ ਦੇ ਬਹੁਤ ਹੀ ਹਰਮਨ ਪਿਆਰੇ ਨੇਤਾ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਮੈਨੂੰ ਇਸ ਅਹਿਮ ਸੀਟ ਤੇ ਪਾਰਟੀ ਦੀ ਟਿਕਟ ਦੇ ਕੇ ਅੱਜ ਦੇਸ਼ ਦੀ ਲੋਕਸ਼ਾਹੀ ਨੂੰ ਬਚਾਉਣ ਵਾਲੀ ਲੜਾਈ 'ਚ ਆਪਣਾ ਇੱਕ ਖਾਸ ਮੁਕਾਮ ਜਿਹੜਾ ਸਾਥ ਸਾਥੀ ਦੇ ਰੂਪ 'ਚ ਮੈਨੂੰ ਮੌਕਾ ਦਿੱਤਾ ਹੈ, ਇਹਦੇ ਲਈ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਔਰ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦਾ ਹਾਂ ਕਿ ਗੁਰੂ ਸਾਹਿਬ ਮਿਹਰ ਕਰਨ ਕਿ ਜਿਸ ਸੋਚ ਨਾਲ, ਜਿਸ ਭਰੋਸੇ ਨਾਲ ਮੈਨੂੰ ਪਾਰਟੀ ਦੇ ਲੱਖਾਂ ਕਰੋੜਾਂ ਸਾਥੀਆਂ ਦੀਆਂ ਦੁਆਵਾਂ ਕਰਕੇ ਲੀਡਰਸ਼ਿਪ ਨੇ ਇਹ ਮੌਕਾ ਦਿੱਤਾ, ਉਹ ਅਸੀਂ ਲੋਕ ਸਭਾ ਦੀਆਂ ਚੋਣਾਂ 'ਚ ਵੀ ਜਿੱਤ ਹਾਸਲ ਕਰਕੇ ਪਾਰਲੀਮੈਂਟ 'ਚ ਜਾ ਕੇ ਪੰਜਾਬ ਦੀ, ਸ਼੍ਰੀ ਅਨੰਦਪੁਰ ਸਾਹਿਬ ਦੀ ਆਵਾਜ਼ ਬੁਲੰਦ ਕਰਾਂਗੇ, ਲੋਕ ਹਿੱਤ ਦੀ ਗੱਲ ਕਰਾਂਗੇ, ਲੋਕਾਂ ਦੇ ਅਧਿਕਾਰਾਂ ਨੂੰ ਪ੍ਰੋਟੈਕਟ ਕਰਾਂਗੇ। ਤੋ ਇਸੇ ਕਰਕੇ ਅੱਜ ਇੱਥੇ ਸ਼ੁਰੂਆਤ ਵਾਸਤੇ ਆਏ ਆ ਔਰ ਤੁਹਾਡਾ ਮੀਡੀਆ ਦੇ ਸਾਰੇ ਸਾਥੀਆਂ ਦਾ ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦਾ ਹਾਂ ਕਿ ਤੁਸੀਂ ਵੀ ਲਗਾਤਾਰ ਇਸ ਸੰਘਰਸ਼ ਦੀ ਲੜਾਈ 'ਚ ਹਮੇਸ਼ਾ ਮੇਰਾ ਸਾਥ ਦਿੱਤਾ ਆ ਔਰ ਤੁਹਾਡੀਆਂ ਵੀ ਉਮੀਦਾਂ ਤੋਂ ਕਦੀ ਮੈਂ ਹਮੇਸ਼ਾ ਹੀ ਖਰਾ ਉਤਰਨ ਦੀ ਕੋਸ਼ਿਸ਼ ਕਰੂੰਗਾ। ਇਹ ਮੇਰੀ ਪੂਰੀ ਪ੍ਰਯਾਸ ਰਹੂਗਾ, ਇਹ ਮੇਰਾ ਹਮੇਸ਼ਾ ਹੀ ਜਿਹੜਾ ਹੈਗਾ, ਹਮੇਸ਼ਾ ਜਿਹੜਾ ਮੇਰਾ ਸੰਘਰਸ਼ ਉਹ ਜਾਰੀ ਰਹੇਗਾ।
ਸੋ ਕੰਗ ਸਾਹਿਬ, ਤੁਸੀਂ ਤੁਹਾਡੇ ਤੋਂ ਪਹਿਲਾਂ 10 ਸਾਲ ਉੱਥੋਂ ਚੰਦੂ ਮਾਜਰਾ ਸਾਹਿਬ ਨੇ ਅਗਵਾਈ ਕੀਤੀ ਅਨੰਦਪੁਰ ਸਭਾ ਲੋਕ ਸਭਾ ਲਈ, ਤਿਵਾੜੀ ਸਾਹਿਬ ਨੇ ਕੀਤੀ, ਉਹਨਾਂ ਦੀ ਪਰਫਾਰਮੈਂਸ ਕਿੱਦਾਂ ਦੇਖਦੇ ਹੋ?
ਦੇਖੋ, ਸਾਡੀ ਲੜਾਈ ਪੰਜਾਬ ਦੇ ਆਉਣ ਵਾਲੀਆਂ ਪੀੜ੍ਹੀਆਂ ਦੇ ਭਵਿੱਖ ਦੀ ਹੈ। ਦੂਜੀਆਂ ਪਾਰਟੀਆਂ ਦੇ ਕੈਂਡੀਡੇਟਾਂ ਦੀ ਲੜਾਈ ਆਪਣੇ ਪਰਿਵਾਰ ਦੇ ਭਵਿੱਖ ਤੇ ਆਪਣੇ ਇੰਪਾਇਰ ਨੂੰ ਪ੍ਰੋਟੈਕਟ ਕਰਨ ਦੇ ਜਿਹੜੇ ਆ ਭਵਿੱਖ ਦੀ ਲੜਾਈ।